ਸੱਜਣ ਵਿਅਕਤੀ, ਚੰਗਾ ਵਿਅਕਤੀ ਇੱਧਰੋਂ ਗੁਜ਼ਰ ਰਿਹਾ ਹੁੰਦਾ, ਜੋ ਦੇਖਦਾ ਕਿ ਚੋਰ ਅੰਦਰ ਘਟਨਾ ਨੂੰ ਅੰਜਾਮ ਦੇ ਰਹੇ ਆ, ਉਹ ਦੁਕਾਨ ਦੇ ਓਨਰ ਨੂੰ ਕਾਲ ਕਰਦਾ। ਦੁਕਾਨ ਦੇ ਓਨਰ ਫੋਨ ਨਹੀਂ ਚੱਕਦੇ ਕਿਉਂਕਿ ਸਵਾ ਇੱਕ ਵਜੇ ਦਾ ਵਾਕਿਆ ਦੱਸਿਆ ਜਾ ਰਿਹਾ। ਤਾਂ ਉਹ ਵਿਅਕਤੀ, ਚੰਗਾ ਵਿਅਕਤੀ ਇਹਨਾਂ ਦੇ ਘਰ ਚਲੇ ਜਾਂਦਾ ਔਰ ਉੱਥੋਂ ਇਹਨਾਂ ਨੂੰ ਠਾਲ ਕੇ ਲੈ ਕੇ ਆਉਂਦਾ। ਲੇਕਿਨ ਜਿਹੜੇ ਚੋਰ ਅੰਦਰ ਚੋਰੀ ਦੀ ਘਟਨਾ ਨੂੰ ਅੰਜਾਮ ਦੇ ਰਹੇ ਹੁੰਦੇ ਆ, ਉਹ ਸੁਚੇਤ ਹੋ ਜਾਂਦੇ ਉਹਨਾਂ ਨੂੰ
ਲੋਕ ਵੀ ਉਹ ਨਾਲ ਲੈ ਗਏ, ਲੋਕ ਵੀ ਇੱਥੇ ਹੈ ਨਹੀਂ ਗੇ, ਲੋਕ ਵੀ ਹੈ ਨਹੀਂ ਗੇ।
ਲੋਕ ਵੀ ਨਾਲ ਹੀ ਲੈ ਗਏ। ਹੱਲੇ ਪਤਾ ਨਹੀਂ ਤਸੱਲੀ ਨਾਲ ਕੰਮ ਕਰਕੇ ਆਈਸਕ੍ਰੀਮਾਂ ਨਾ ਖਾਣੀਆਂ ਹੁਣ।
ਕੀ ਕੀ ਪਤਾ ਭਾਜੀ, ਹਾਲੇ ਕੁਛ ਨਹੀਂ ਪਤਾ ਕੀ ਕੀ ਇੱਥੋਂ ਗਾਇਬ ਹੋਏ। ਹਿਸਾਬ ਕਿਤਾਬ ਹੈ, ਪੈਂਤੀ ਚਾਲੀ ਹਜ਼ਾਰ ਦਾ ਨੁਕਸਾਨ ਹੋਇਆ। ਹਾਂਜੀ, ਮੈਂ ਸਤਾਰਾਂ ਹਜ਼ਾਰ ਦਾ ਇਨਵਰਟਰ ਰਖਾਇਆ ਸੀ ਹੁਣੇ ਥੋੜ੍ਹਾ ਚਿਰ ਪਹਿਲਾਂ।
ਮੋਰੇ ਸੋਚਿਆ ਹੋਣਾ ਗਰਮੀ ਹੈ
ਹਾਂਜੀ ਹਾਂਜੀ, ਗਰਮੀ ਹੈ ਬਿਲਕੁਲ। ਇਹਦੇ ਕਰਕੇ ਹੀ ਥੋੜ੍ਹਾ ਜਿਹਾ ਮਨ ਨੂੰ ਇਹ ਲੱਗਦਾ ਵੀ ਅਸੀਂ ਆਪ ਮਿਹਨਤ ਕਰਕੇ ਪੈਸੇ ਲਾਏ ਸੀਗੇ ਅਤੇ ਚਲੋ ਬਾਕੀ ਜੋ ਪਰਮਾਤਮਾ ਦੇ ਹੱਥ ਵੱਸ ਹੈ।
ਕਿ ਵਾਰਦਾਤਾਂ ਹਰ ਰੋਜ਼ ਵੱਧ ਰਹੀਆਂ ਨੇ, ਸਮਝ ਨਹੀਂ ਆਉਂਦਾ ਕੀ ਕਰੀਏ, ਕਿੱਧਰ ਨੂੰ ਕੋਈ ਜਾਵੇ ਜੀ। ਹੁਣ ਤਾਂ ਬਸ ਇਹੀ ਕਹਿ ਸਕਦੇ ਹਾਂ ਕਿ ਚੋਰਾਂ ਤੋਂ ਸਾਨੂੰ ਰੱਬ ਹੀ ਬਚਾਵੇ ਜੀ, ਚੋਰਾਂ ਤੋਂ ਨਵੇਂ ਸ਼ਹਿਰ ਵਾਲਿਆਂ ਨੂੰ ਰੱਬ ਹੀ ਬਚਾਵੇ ਜੀ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਇਸ ਸਮੇਂ ਅਸੀਂ saloh road ਤੇ ਮੌਜੂਦ ਹਾਂ ਔਰ ਕੀ ਦੱਸਾਂ ਤੁਹਾਨੂੰ, ਐਡਰੈਸ ਸਾਹਮਣੇ ਠੇਕਾ ਹੈ, ਤਾਂ ਠੇਕੇ ਦੇ ਬਿਲਕੁਲ ਨਾਲ ਇੱਥੇ ਦੁਕਾਨ ਹੈ ਜੀ ਕਰਿਆਨੇ ਦੀ, ਜਿੱਥੇ ਕੱਲ੍ਹ ਰਾਤ ਘਟਨਾ ਵਾਪਰੀ ਹੈ। ਬੜੀ ਮੰਦਭਾਗੀ ਘਟਨਾ ਵਾਪਰੀ ਹੈ ਕਿ ਕੁਝ ਚੋਰ ਜਿਹੜੇ ਇਸ ਦੁਕਾਨ ਦੇ ਅੰਦਰ ਦਾਖਲ ਹੁੰਦੇ ਆ। ਦੁਕਾਨ ਦਾ ਨਾਮ ਹੈ ਐਸ ਐਚ ਕਰਿਆਨਾ ਸਟੋਰ। ਤਾਂ ਇਹਦੇ ਬਿਲਕੁਲ ਹੀ ਨਜ਼ਦੀਕ, ਦੁਕਾਨ ਦੇ ਨਜ਼ਦੀਕ ਹੀ ਵੀਰ ਜੀ ਉਹਨਾਂ ਦਾ ਘਰ ਹੈ। ਔਰ ਚੋਰ ਜਦ ਰਾਤ ਨੂੰ ਦਾਖਲ ਹੁੰਦੇ, ਨਾਲ ਦੀ ਨਾਲ ਮੌਕੇ ਦੀਆਂ ਤਸਵੀਰਾਂ ਵੀ ਤੁਸੀਂ ਦੇਖ ਪਾ ਰਹੇ ਹੋ ਕਿ ਚੋਰ ਪਹਿਲਾਂ ਆਹ ਦੁਕਾਨ ਦਾ ਸ਼ਟਰ ਜਿਹੜਾ ਆ ਇਹਨੂੰ ਪੱਟ ਦਿੰਦੇ ਆ। ਹਾਲਾਂਕਿ ਦੁਕਾਨ ਦੇ ਦੋ ਸ਼ਟਰ ਨੇ, ਦੋ ਪਾਸੇ ਮੂੰਹ ਹੈ, ਪਰ ਰਾਤ ਨੂੰ ਚੋਰ ਇਸ ਦੁਕਾਨ ਦੇ ਅੰਦਰ ਦਾਖਲ ਹੁੰਦੇ ਆ। ਚੋਰ ਆਪਣੀ ਕਾਰਵਾਈ ਸ਼ੁਰੂ ਕਰਦੇ ਆ, ਲੇਕਿਨ ਉਸੇ ਵੇਲੇ ਇੱਕ ਵਿਅਕਤੀ, ਸੱਜਣ ਵਿਅਕਤੀ, ਚੰਗਾ ਵਿਅਕਤੀ ਇੱਧਰੋਂ ਗੁਜ਼ਰ ਰਿਹਾ ਹੁੰਦਾ, ਜੋ ਦੇਖਦਾ ਕਿ ਚੋਰ ਅੰਦਰ ਘਟਨਾ ਨੂੰ ਅੰਜਾਮ ਦੇ ਰਹੇ ਆ, ਉਹ ਦੁਕਾਨ ਦੇ ਓਨਰ ਨੂੰ ਕਾਲ ਕਰਦਾ। ਦੁਕਾਨ ਦੇ ਓਨਰ ਫੋਨ ਨਹੀਂ ਚੱਕਦੇ ਕਿਉਂਕਿ ਸਵਾ ਇੱਕ ਵਜੇ ਦਾ ਵਾਕਿਆ ਦੱਸਿਆ ਜਾ ਰਿਹਾ। ਤਾਂ ਉਹ ਵਿਅਕਤੀ, ਚੰਗਾ ਵਿਅਕਤੀ ਇਹਨਾਂ ਦੇ ਘਰ ਚਲੇ ਜਾਂਦਾ ਔਰ ਉੱਥੋਂ ਇਹਨਾਂ ਨੂੰ ਠਾਲ ਕੇ ਲੈ ਕੇ ਆਉਂਦਾ। ਲੇਕਿਨ ਜਿਹੜੇ ਚੋਰ ਅੰਦਰ ਚੋਰੀ ਦੀ ਘਟਨਾ ਨੂੰ ਅੰਜਾਮ ਦੇ ਰਹੇ ਹੁੰਦੇ ਆ, ਉਹ ਸੁਚੇਤ ਹੋ ਜਾਂਦੇ, ਉਹਨਾਂ ਨੂੰ ਪਤਾ ਲੱਗ ਜਾਂਦਾ, ਉਹਨਾਂ ਨੂੰ ਇਹ ਅੰਦਾਜ਼ਾ ਹੋ ਜਾਂਦਾ ਕਿ ਬਾਹਰੋਂ ਖੜ੍ਹ ਕੇ ਕੋਈ ਫੋਨ ਕਰ ਰਿਹਾ ਸੀ, ਕੋਈ ਮੋਟਰਸਾਈਕਲ ਰੁਕਿਆ, ਤੇ ਉਹ ਕੀ ਕਰਦੇ ਆ, ਮੌਕੇ ਤੋਂ ਫਰਾਰ ਹੋ ਜਾਂਦੇ ਆ ਔਰ ਨੁਕਸਾਨ ਫਿਰ ਵੀ ਬਹੁਤ ਸਾਰਾ ਕਰ ਗਿਆ। ਜੇਕਰ ਉਹ ਵਿਅਕਤੀ ਇੱਥੋਂ ਨਾ ਲੰਘਦਾ ਹੁੰਦਾ, ਨਾ ਰੁਕਦਾ, ਤਾਂ ਚੋਰਾਂ ਨੇ ਹੋਰ ਬਹੁਤ ਵੱਡਾ ਹੱਥ ਮਾਰਨਾ ਸੀ, ਹੋਰ ਜ਼ਿਆਦਾ ਨੁਕਸਾਨ ਕਰਨਾ ਸੀਗਾ। ਇੱਕ ਵਾਰੀ ਦੁਕਾਨ ਦੇ ਓਨਰ ਉਹਨਾਂ ਨਾਲ ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ ਕਿ ਕੀ ਕੀ ਨੁਕਸਾਨ ਹੋਇਆ। ਸਤਿ ਸ਼੍ਰੀ ਅਕਾਲ ਭਾਜੀ।
ਪਹਿਲਾਂ ਤਾਂ ਸਾਨੂੰ ਤੁਹਾਡੇ ਨਾਲ ਹਮਦਰਦੀ ਹੈ ਜੀ ਕਿ ਜਿਹੜਾ ਤੁਹਾਡਾ ਨੁਕਸਾਨ ਹੋਇਆ। ਇਹ ਕਿੰਨੇ ਵਜੇ ਦਾ ਵਾਕਿਆ ਤੇ ਚੋਰ ਕੀ ਕੀ ਨੁਕਸਾਨ ਕਰ ਗਏ ਜੀ?
ਭਾਅ ਜੀ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਵਾਸਤੇ ਆਏ ਆ।
ਜੀ
ਭਾਅ ਜੀ ਮੈਂ ਜਦੋਂ ਮੈਨੂੰ ਫੋਨ ਆਇਆ ਅਤੇ ਅਸੀਂ ਇੱਥੇ ਨੂੰ ਆਏ ਸ਼ੋਪ 'ਤੇ, ਅਤੇ ਆਉਂਦਿਆਂ ਪਹਿਲਾਂ ਤਾਂ ਅਸੀਂ ਬਾਹਰਲੇ ਪਾਸੇ ਦੇਖੇ, ਇਨਵਰ ਬਾ ਬੈਟਰੀ ਦੇ ਨਾ ਉੱਪਰਲੇ ਪੁਰਜੇ ਦੋ ਤਿੰਨ ਬਾਹਰ ਪਏ ਸੀ।
ਜੀ
ਜਦੋਂ ਅਸੀਂ ਅੰਦਰ ਆਏ ਤਾਂ ਇਨਵਰਟਰ ਵੀ ਹੈ ਨਹੀਂ ਸੀਗਾ ਅਤੇ ਇਨਵਰਟਰ ਗਾਇਬ ਸੀਗਾ ਅਤੇ ਗੱਲੇ ਦੇ ਵਿੱਚ ਕੋਈ ਤਕਰੀਬਨ ਬੱਤੀ ਤੇਤੀ ਸੌ ਰੁਪਈਆ ਹੋਣਾ, ਥੋੜ੍ਹੀ ਬਹੁਤੀ ਭਾਨ ਸੀਗੀ, ਉਹ ਇੱਕ ਕੈਮਰਾ ਪਿਆ ਸੀ ਸੋਨੀ ਕੰਪਨੀ ਦਾ, ਉਹ ਲੈ ਗਏ।
ਜੀ।
ਉਹਨੂੰ ਵੀ ਤੋੜਿਆ ਗਿਆ ਪੇਚਕਸ ਨਾਲ, ਇੱਥੇ ਪਿਆ ਤੁਹਾਨੂੰ ਮੈਂ ਦਿਖਾਇਆ ਗੱਲੇ ਨੂੰ।
ਗੱਲੇ ਨੂੰ?
ਹਾਂਜੀ, ਆਹ ਪੇਚਕਸ ਆਹ ਦੇਖੋ, ਵਿੰਗਾ ਕਰਕੇ ਨਾ ਉਹਦੇ ਨਾਲ ਤੋੜਿਆ ਭਾਅ ਜੀ ਉਹਨੂੰ।
ਠੀਕ ਹੈ ਜੀ। ਜੀ। ਇਹ ਪੇਚਕਸ ਤੁਹਾਡੀ ਦੁਕਾਨ ਦੇ ਅੰਦਰ ਹੀ ਸੀ ਕਿ ਆਪਣਾ ਭੁੱਲ ਗਏ ਇੱਥੇ ਛੱਡ ਗਏ?
ਨਹੀਂ, ਇਹ ਉਹਨਾਂ ਦਾ ਹੀ ਸੀ।
ਛੱਡ ਗਏ ਇੱਥੇ।
ਹਾਂਜੀ, ਇੱਥੇ ਛੱਡ ਗਏ। ਇਹਦੇ ਨਾਲ ਤਿੰਨ ਹਥਿਆਰ ਹੋਰ ਸੀਗੇ ਜੋ ਪੁਲਿਸ ਵਾਲੇ ਲੈ ਗਏ।
ਅੱਛਾ ਜੀ।
ਅਤੇ ਉਹਦੇ ਨਾਲ ਉਹਨੇ ਪਹਿਲਾਂ ਛ ਜਿਹੜੇ ਗੇ ਉਹਦੇ ਲੋਕ ਹੈ ਤੋੜੇ ਆ, ਉਹਦੇ ਬਾਅਦ 'ਚ ਦੋ ਡਾਲੇ ਇੱਥੇ ਸੀਗੇ ਆਪਣੇ ਦੂਜੇ ਦੇ ਪਏ ਕੋਲਡ ਡਰਿੰਕ ਦੇ, ਅਤੇ ਉਹ ਲੈ ਗਏ।
ਕੋਲਡ ਡਰਿੰਕ ਦੇ? ਠੀਕ ਹੈ ਜੀ। ਕੋਈ ਜਿਹੜੇ ਵਿਅਕਤੀ ਨੇ ਤੁਹਾਨੂੰ ਦੱਸਿਆ, ਇਨਫੋਰਮ ਕੀਤਾ, ਉਹਨਾਂ ਦਾ ਕੀ ਨਾਮ ਹੈ ਜੀ?
ਹਾਂਜੀ, ਉਹਨਾਂ ਦਾ ਗਗਨਦੀਪ।
ਅੱਛਾ, ਉਹਨਾਂ ਨੇ ਕੋਈ ਤੁਹਾਨੂੰ ਦੱਸਿਆ ਕਿ ਕਿਹੜੇ ਵਹੀਕਲ ਤੇ ਆਏ ਸੀਗੇ, ਕਿਹੜਾ ਕੋਈ ਵਹੀਕਲ ਬਾਹਰ ਖੜਾ ਸੀ?
ਨਹੀਂ, ਕੁਛ ਵੀ ਨਹੀਂ, ਉਸ ਵੇਲੇ ਕੁਛ ਵੀ ਨਹੀਂ ਸੀਗਾ ਖੜ੍ਹਾ। ਉਹ ਡਰਦੇ ਜਦੋਂ ਉਹ ਆਏ, ਉਹਨੇ ਇਹੀ ਗੱਲ ਕੀਤੀ। ਉਹਨੇ ਉਹਨਾਂ ਕੋਲ ਮੇਰਾ ਨੰਬਰ ਹੈ ਨਹੀਂ ਸੀ। ਉਹਨੇ ਪਹਿਲਾਂ ਆਪਣੀ ਸਿਸਟਰ ਨੂੰ ਫੋਨ ਕੀਤਾ, ਉਹਨਾਂ ਨੇ ਮੈਨੂੰ ਕੀਤਾ। ਉਹ ਮੈਂ ਨਹੀਂ ਚੱਕ ਸਕਿਆ ਕਿਉਂਕਿ ਮੈਂ ਉਸ ਵੇਲੇ ਸੁੱਤਾ ਹੋਇਆ ਸੀਗਾ।
ਔਰ ਸਵਾ ਕੁ ਇੱਕ ਦਾ ਵਾਕਿਆ ਦੱਸ ਰਹੇ ਨਾ ਮੈਨੂੰ।
ਹਾਂਜੀ, ਜਦ ਜਦ ਨੂੰ ਫਿਰ ਉਹ ਘਰ ਆਏ, ਜਦੋਂ ਉਹਨੇ ਗੇਟ ਖੜਕਾਇਆ ਅਤੇ ਮੈਂ ਫਿਰ ਜਲਦ ਜਲਦ ਇੱਥੇ ਨੂੰ ਆਇਆ। ਇੰਨੇ ਜਾਣ ਦੇ ਵਿੱਚ ਹੀ ਉਹ ਪਿੱਛੋਂ ਕਿਤੇ ਨਿਕਲ ਗਏ।
ਆ ਫਿਰ ਉਹਨਾਂ ਨੂੰ ਪਤਾ ਲੱਗ ਗਿਆ ਨਾ ਕਿ ਬਾਹਰ ਕੋਈ ਫੋਨ ਕਾਲ ਕਰ ਰਿਹਾ ਤਾਂ ਆ ਸਕਦੇ ਆ, ਪਰ ਜੇਕਰ ਉਹ ਕਾਲ ਨਾ ਕਰਦੇ ਫਿਰ ਨੁਕਸਾਨ ਤਾਂ ਹੋਰ ਬਹੁਤ ਕਰ ਜਾਣਾ ਸੀ।
ਹਾਂਜੀ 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 ਸਰ, ਹਾਂਜੀ ਹਾਂਜੀ। ਫਿਰ ਨੁਕਸਾਨ ਹੋਰ ਹੋਣਾ ਸੀ ਸਰ, ਕਿਉਂਕਿ ਫਿਰ ਜੇ ਉਹ ਉਹਨਾਂ ਦਾ ਪਲੈਨ ਇਹੀ ਸੀ ਸ਼ਟਰ ਉੱਤੇ ਚੱਕਣ ਦਾ ਵੀ ਅਸੀਂ ਫਟਾਫਟ ਸਮਾਨ ਇੰਨਾ ਕੁ ਸਾਂਭ ਲਈਏ।
ਲੱਦ ਲਈਏ ਨਾ।
ਉੱਧਰੋਂ ਮੁੰਡਾ ਆ ਗਿਆ, ਉਹਨਾਂ ਨੂੰ ਡਰ ਪੈ ਗਿਆ ਅਤੇ ਉਹ ਜੇ ਨਾ ਉਹ ਜਾਂਦਾ, ਹੋ ਸਕਦਾ ਉੱਤੇ ਹਮਲਾ ਵੀ ਹੋ ਜਾਂਦਾ।
ਹਾਂ,
ਉਹ ਡਰਦਾ ਅੰਦਰ ਨਹੀਂ ਵੜਿਆ ਇਸੇ ਕਰਕੇ ਵੀ ਕੋਈ ਗੱਲਬਾਤ ਨਾ ਹੋ ਜਾਏ।
ਨਹੀਂ ਦੇਖੋ, ਇਹ ਤਾਂ ਚੰਗਾ ਕੀਤਾ ਅੰਦਰ ਨਹੀਂ ਵੜਿਆ ਕੋਈ, ਕੋਈ ਤਾਂ ਜਾਨੀ ਨੁਕਸਾਨ ਕਰ ਸਕਦੇ ਸੀ।
ਬਹੁਤ ਵਧੀਆ ਕੀਤਾ ਭਾਅ ਜੀ, ਉਸ ਉਸ ਬੰਦੇ ਦਾ ਬਹੁਤ ਧੰਨਵਾਦ। ਉਹਦੇ ਮੁਤਾਬਕ ਮੈਨੂੰ ਲੱਗਦਾ ਸੀ ਵੀ ਆਹ ਜਿੱਦਾਂ ਫਰਿੱਜਰ ਵਗੈਰਾ ਪਏ ਆ, ਕੋਈ ਲੈ ਜਾਂਦਾ, ਕੁਛ ਵੀ ਲਿਜਾ ਸਕਦੇ ਸੀ।
ਇਹ ਦੇਖੋ, ਸਵਾ ਇੱਕ ਦਾ ਟਾਈਮ ਉਹਨਾਂ ਨੇ ਚੂਜ਼ ਕੀਤਾ, ਮਤਲਬ ਇੱਕ ਵਜੇ ਐਂਟਰ ਕੀਤੇ ਹੋਣੇ ਆ, ਤਾਂ ਜੋ ਮੇਨਾ ਵੀ ਬੀਤੀ, ਕਿਉਂਕਿ ਸਾਡਾ ਵੀ ਕਿਤੇ ਸਟੋਰ ਹੁੰਦਾ ਸੀਗਾ, ਤਾਂ ਪੂਰਾ ਖਾਲੀ ਕਰ ਗਏ ਸੀ।
ਹਾਂਜੀ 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 ਹਾਂਜੀ
ਉਹਨੇ ਚਾਰ ਪੰਜ ਵਜੇ ਤੱਕ ਪੂਰਾ ਕੰਮ ਕਰਨਾ ਸੀ ਜਿਸ ਹਿਸਾਬ ਨਾਲ ਆਏ ਸੀ।
ਕਰਨਾ ਸੀ ਭਾਅ ਜੀ। ਉਹ ਜਿਸ ਹਿਸਾਬ ਨਾਲ ਉਹਨੇ ਸ਼ਟਰ ਚੱਕਿਆ ਸੀ ਨਾ, ਉਸ ਹਿਸਾਬ ਨਾਲ ਰੱਬ ਨੇ ਰੱਖ ਲਿਆ।
ਇਹ ਤਾਂ ਰੱਬ ਨੇ ਹੀ ਰੱਖ ਲਿਆ ਜੀ,
ਉਹ ਬੰਦਾ ਵਧੀਆ, ਬਹੁਤ ਵਧੀਆ ਬੰਦਾ, ਮੇਰਾ ਦੋਸਤ ਹੀ ਹੈ ਵੈਸੇ। ਉਹ ਵਿਚਾਰਾ ਆਇਆ ਅਤੇ ਉਹਨੇ, ਚਾਹੇ ਉਹ ਡਰ 'ਚ ਸੀਗਾ, ਚਾਹੇ ਉਹ ਜਿੱਦਾਂ ਵੀ ਮਰਜ਼ੀ, ਉਸ ਬੰਦੇ ਨੇ ਹੌਸਲਾ ਦਿਖਾ ਕੇ ਮੈਨੂੰ ਫਟਾਫਟ ਬਾਹਰ ਖੜ੍ਹਾ ਰਿਹਾ ਜਦ ਤੱਕ ਮੈਂ ਨਹੀਂ ਆਇਆ।
ਫਿਰ ਵੀ ਹੌਸਲਾ ਦਿਖਾਇਆ ਜੀ। ਅੱਛਾ,
ਹਾਂਜੀ, ਫਿਰ ਮੈਂ ਆ ਗਿਆ। ਜਦੋਂ ਮੇਰੇ ਮੂਹਰੇ ਆ ਗਿਆ ਨਾ ਸਕੂਟਰੀ ਲੈ ਕੇ, ਮੈਂ ਪਰਨਾ ਬੰਨ੍ਹ ਕੇ ਛੇਤੀ ਛੇਤੀ ਮੈਂ ਵੀ ਆਇਆ।
ਹਾਂ ਹਾਂ ਹਾਂ।
ਮੈਂ ਜਦੋਂ ਅੰਦਰ ਐਂਟਰ ਕੀਤਾ, ਇਹਦੀ ਇਕੱਲੀ ਲਾਈਟ ਜਗਦੀ ਸੀ। ਜਦੋਂ ਮੈਂ ਅੰਦਰ ਐਂਟਰ ਕੀਤਾ, ਮੈਨੂੰ ਸ਼ਟਰ ਅੱਧਾ ਖੁੱਲ੍ਹਾ ਸੀ।
ਤੁਸੀਂ ਜਦੋਂ ਤੁਸੀਂ ਜਦੋਂ ਆਏ ਸ਼ਟਰ ਕਿੰਨਾ ਖੁੱਲ੍ਹਾ ਸੀ ਜੀ? ਫਿਰ ਉਹਨਾਂ ਦੀ ਪਲੈਨਿੰਗ ਸਮਾਨ ਚੱਕ ਕੇ ਲੈ ਕੇ ਜਾਣ ਦੀ ਸੀ, ਮੋਟਾ ਹੱਥ ਮਾਰਨਾ ਸੀਗਾ।
ਚੱਕ ਕੇ ਲਿਜਾਣ ਦੀ ਸੀ। ਹਾਂਜੀ ਸਰ, ਹਾਂਜੀ, ਬਿਲਕੁਲ ਬਿਲਕੁਲ।
ਹੂੰ
ਬਾਕੀ ਸਰ ਉਹ ਜੋ ਮੈਨੂੰ ਲੱਗ ਰਿਹਾ ਉਹ ਬੈਕ ਸਾਈਡ ਦੀ ਇੱਧਰ ਦੀ ਗਏ ਆ ਪਿੱਛੇ, ਕਿਉਂਕਿ ਅੱਗੇ ਕਿਤੇ ਵੀ।
ਸੀਸੀਟੀਵੀ ਖੰਗਾਲੀ ਤੁਸੀਂ?
ਹਾਂਜੀ, ਇੱਧਰ ਚੈੱਕ ਕਰਦੇ ਪਏ ਆ, ਇੱਧਰ ਤਾਂ ਮੇਨ ਤੇ ਕੈਮਰਾ ਹੀ ਹੈ ਨਹੀਂ, ਅੱਗੇ ਜਾ ਕੇ ਆ ਲਾਸਟ ਤੇ। ਉਹ ਹੁਣ ਆਪਾਂ ਕਰਨਾ।
ਫਿਰ ਦੇਖੋ, ਜੇ ਇਨਵਰਟਰ ਦੀ ਤੁਸੀਂ ਕਹਿੰਦੇ ਬੈਟਰੀ ਲੈ ਕੇ ਗਏ ਆ, ਤਾਂ ਡੈ ਦੋਨੇ ਲੈ ਗਏ, ਫਿਰ ਡੈਫੀਨੇਟਲੀ ਉਹਨਾਂ ਕੋਲ ਗੱਡੀ ਤਾਂ ਕੋਈ ਹੋਊਗੀ, ਸਕੂਟਰ ਮੋਟਰਸਾਈਕਲ ਤੇ ਜਾਣ ਵਾਲੀ ਚੀਜ਼ ਤਾਂ ਹੈ ਨਹੀਂ ਫਿਰ, ਕਿਉਂਕਿ ਡਾਲੇ ਵੀ ਲੈ ਕੇ ਗਏ ਆ।
ਹਾਂਜੀ, ਬੈਟਰੀ ਵੀ ਇਨਵਰਟਰ ਵੀ ਦੋਨੇ ਹੀ। ਹਾਂਜੀ। ਨਹੀਂ ਨਹੀਂ ਸਰ, ਨਾਲ ਫਿਰ ਉਹ ਡਾਲੇ ਵੀ ਲੈ ਕੇ ਗਏ ਆ।
ਫਿਰ ਫਰੀਜ਼ਰ ਤੁਹਾਡਾ ਲਿਜਾ ਸਕਦੇ ਸੀ।
ਫਰਿੱਜਰ ਲਿਜਾ ਸਕਦੇ ਸੀ, ਕਿਉਂਕਿ ਹਾਲੇ ਉਹਨੇ ਉਹ ਨਹੀਂ ਕੀਤਾ। ਉਹ ਦੇਖੋ ਵਿੱਚੋਂ ਕਿੱਦਾਂ ਤੋੜਿਆ ਹੋਊਗਾ, ਉਹਦੇ ਤਾਰਾਂ ਕਿੱਦਾਂ ਵੱਢੀਆਂ ਹੋਊਗੀਆਂ,
ਹਾਂ, ਟੈਕਨੀਕਲ ਵੀ ਕੰਮ ਆਉਂਦਾ ਹੋਊਗਾ ਵੀ ਸਪਾਰਕ ਨਾ ਕਰ ਜਾਵੇ।
ਸਾਰਾ ਕੁਛ। ਹਾਂਜੀ ਹਾਂਜੀ ਬਿਲਕੁਲ। ਉਹਨੇ ਨਾਲ ਹੀ ਆ ਪੇਚਕਸ ਦੇ ਨਾਲ ਦੇਖੋ ਲੋਕ ਆ ਨਾ ਵਿੱਚ ਪਾ ਕੇ ਉਹ ਤੋੜਿਆ ਲੋਕ ਗੱਲੇ ਦਾ।
ਫਿਰ ਉਹਨੇ ਪਹਿਲਾਂ ਇਹ ਸੋਚਿਆ ਕਿ ਜਿਹੜੀ ਚੀਜ਼ ਇੱਧਰੋਂ ਕੱਢ ਲਈਏ, ਨਿਕਲ ਜੇ ਕੱਢ ਲਈਏ, ਆਹ ਸਮਾਨ ਤਾਂ ਸਿੱਧਾ ਗੱਡੀ ਲੋਡ ਹੀ ਕਰ ਲਾਂਗੇ ਨਾ।
ਉਹ ਕਰ ਲਈ ਆ। ਹਾਂਜੀ ਹਾਂਜੀ, ਬਿਲਕੁਲ ਸਰ, ਬਿਲਕੁਲ।
ਹੂੰ ਤੇ ਕੋਈ ਸ਼ੱਕ ਕਿਸੇ ਤੇ ਵੀ ਕੋਈ ਹੋ ਸਕਦਾ, ਕੋਈ ਤੁਹਾਨੂੰ ਲੱਗਦਾ ਹੋਵੇ ਅਣਜਾਣਾ ਵਿਅਕਤੀ ਆ ਰਿਹਾ ਸੀ ਦੁਕਾਨ ਤੇ, ਕੋਈ ਕੋ ਕਰ ਰਿਹਾ ਹੋਵੇ?
ਭਾਜੀ ਸ਼ੱਕ ਦੇ ਤੌਰ 'ਤੇ ਨਾ, ਵੈਸੇ ਮੈਂ ਕਿਸੇ ਦਾ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਕਿਸੇ ਦਾ ਵੀ ਸ਼ੱਕ ਹੋਵੇ ਵੀ ਮੈਂ ਕਹਿੰਦਾ ਕਿਸੇ ਨਜਾਇਜ਼ ਕਿਸੇ ਨਾਲ ਨਾ ਹੋਵੇ, ਕਿਸੇ ਵੀ ਗਰੀਬ ਬੰਦੇ ਨਾਲ, ਚਾਹੇ ਕੋਈ ਚੰਗਾ।
ਪਰ ਤੁਹਾਡੇ ਨਾਲ ਨਜਾਇਜ਼ ਹੋ ਗਈ ਨਾ,
ਬਿਲਕੁਲ ਹੋ ਗਈ ਭਾਜੀ, ਨਜਾਇਜ਼ ਬਹੁਤ ਜ਼ਿਆਦਾ ਹੋਈ। ਮੈਂ ਅੱਜ ਤੱਕ ਕਿਸੇ ਨੂੰ ਆਪਾਂ ਇੱਥੇ ਤੱਕ ਕਦੀ ਦਬਕਾ ਵੀ ਨਹੀਂ ਮਾਰਿਆ, ਕਦੀ ਕਿਸੇ ਨੂੰ ਕਿਹਾ ਹੀ ਨਹੀਂ।
ਜੋ ਤੁਹਾਡੇ ਸੁਭਾਅ ਤੋਂ ਪਤਾ ਲੱਗਦਾ।
ਹਾਂਜੀ ਹਾਂਜੀ
ਪਰ ਮੈਂ ਵੀ ਇਸ ਚੀਜ਼ ਤੋਂ ਪੀੜਤ ਹਾਂ। ਮੈਂ ਤੁਹਾਨੂੰ ਦੱਸਦਾ ਜੀ, ਸਾਡੇ ਜਦ ਚੋਰੀ ਹੋਈ ਸੀਗੀ ਤਾਂ ਪੂਰਾ ਹੀ ਦੁਕਾਨ ਖਾਲੀ ਕਰ ਗਏ ਸੀਗੇ, ਕੁਛ ਵੀ ਨਹੀਂ ਛੱਡਿਆ ਸੀਗਾ, ਈਵਨ ਕੰਪਿਊਟਰ ਤੱਕ ਲੈ ਗਏ ਸੀ।
ਹਾਂਜੀ ਭਾਜੀ। ਹਾਂਜੀ
ਔਰ ਸਾਨੂੰ ਬਾਅਦ ਚ ਪਤਾ ਲੱਗਾ ਸੀ ਕਿ ਸ਼ਾਇਦ ਬੰਦੇ ਜਿਹੜੇ ਆ ਬ- ਅ, ਮਾਛੀਵਾੜਾ ਸਾਈਡ ਤੋਂ ਆਏ ਸੀਗੇ, ਪੁੱਲ ਟੱਪ ਗਏ, ਕਿਉਂਕਿ ਸਾਡਾ ਉਹ ਸਟੋਰ ਵੀ ਉਸ ਪਾਸੇ ਸੀ, ਇਹ ਸ਼ਹਿਰ ਦੇ ਅੰਦਰ ਆ।
ਹਾਂਜੀ ਸਰ, ਠੀਕ ਹੈ, ਠੀਕ ਹੈ ਜੀ। ਇਹ ਬਿਲਕੁਲ
ਤਾਂ ਇਹ ਅੰਦਾਜ਼ਾ ਤਾਂ ਇਹੀ ਲੱਗਦਾ ਕੋਈ ਨੇੜੇ ਤੇੜੇ ਦਾ ਹੋਊਗਾ, ਜਿਹਨੂੰ ਪਤਾ ਹੋਊਗਾ ਕਿ ਕਿੰਨੇ ਕੁ ਵਜੇ ਇੱਥੇ ਆਉਣਾ ਆ, ਤੁਸੀਂ ਆ ਵੀ ਸਕਦੇ ਆ ਨਾ।
ਬਿਲਕੁਲ ਬਿਲਕੁਲ ਸਰ। ਹਾਂਜੀ ਬਿਲਕੁਲ ਸਰ, ਮੈਂ ਹੈਰਾਨ ਹੈ ਵੀ ਲੋਕ ਵੀ ਉਹ ਨਾਲ ਲੈ ਗਏ, ਲੋਕ ਵੀ ਇੱਥੇ ਹੈ ਨਹੀਂ ਗੇ, ਲੋਕ ਵੀ ਹੈ ਨਹੀਂ ਗੇ।
ਲੋਕ ਵੀ ਨਾਲ ਹੀ ਲੱਗੇ, ਹੱਲੇ ਪਤਾ ਨਹੀਂ ਤਸੱਲੀ ਨਾਲ ਕੰਮ ਕਰਕੇ ਆਈਸਕ੍ਰੀਮਾਂ ਨਾ ਖਾਣੀ ਹੋਣ।
ਕੀ ਕੀ ਪਤਾ ਭਾਜੀ, ਹਾਲੇ ਕੁਛ ਨਹੀਂ ਪਤਾ ਕੀ ਕੀ ਇੱਥੋਂ ਗਾਇਬ ਹੋਇਆ।
ਜੀ ਜੀ
ਅਤੇ ਹਾਲੇ ਤਾਂ ਮੈਂ ਥੋੜ੍ਹਾ ਜਿਹਾ ਮੈਂ ਵੀ ਇਸੇ ਚੀਜ਼ 'ਚ ਹਾਂ, ਮੈਂ ਦਸ ਸਾਲ ਹੋ ਗਏ।
ਜੀ
ਲੋਕ ਪੁਲਿਸ ਮੁਲਾਜ਼ਮ ਵੀ ਸਾਡੇ ਕੋਲ ਬੈਠ ਕੇ ਜਾਂਦੇ ਰਾਤ ਨੂੰ ਵੀ ਤੁਸੀਂ ਕਾਫੀ ਲੇਟ ਤੱਕ ਬੈਠੇ ਰਹਿੰਦੇ, ਸਾਨੂੰ ਬੜਾ ਇਹਦਾ ਉਹ ਹੈ।
ਚਲੋ ਤੁਸੀਂ ਡਿਊਟੀ ਦਿੰਦੇ ਆ ਨਾ ਆਪਣੀ ਪੂਰੀ, ਪਰਿਵਾਰ ਵੀ ਇੱਥੋਂ ਹੀ ਚੱਲਦਾ ਨਾ।
ਹਾਂਜੀ ਬਿਲਕੁਲ ਭਾਜੀ, ਬਿਲਕੁਲ। ਉਹ ਤੋਂ ਬਾਅਦ ਪਰ ਪਤਾ ਨਹੀਂ ਸੀ ਵੀ ਸਾਡੇ ਨਾਲ ਇੱਦਾਂ ਕੁਛ ਹੋਣੀ ਹੈ।
ਚਲੋ ਫਿਰ ਵੀ ਮਹਾਰਾਜ ਨੇ ਬਚਾ ਲਿਆ ਜੀ, ਉਹਨਾਂ ਦੀ ਤਸਵੀਰ ਲੱਗੀ ਹੈ, ਬਹੁਤ ਬਚਾਅ ਹੋ ਗਿਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਸਰ।
ਔਰ ਸਭ ਤੋਂ ਜ਼ਿਆਦਾ ਉਸ ਵੀਰ ਦਾ, ਗਗਨ ਦਾ ਬਚਾਅ ਹੋ ਗਿਆ।
ਗਗਨ ਦਾ ਬਹੁਤ ਜ਼ਿਆਦਾ।
ਜੇ ਹੌਸਲਾ ਦਿਖਾਇਆ, ਜੇ ਅੰਦਰ ਆ ਜਾਂਦਾ ਤਾਂ ਹੋ ਸਕਦਾ ਉਹਦਾ ਨੁਕਸਾਨ ਕਰ ਦਿੰਦੇ, ਪਰ ਫਿਰ ਵੀ ਬਹੁਤ ਧੰਨਵਾਦ ਉਹਨਾਂ ਦਾ
ਹਾਂਜੀ ਹਾਂਜੀ ਹਾਂਜੀ। ਉਹਨਾਂ ਦੀ ਸਿਸਟਰ ਅਤੇ ਉਹਨੀ ਦੋਨਾਂ ਨੇ ਬਹੁਤ ਜ਼ਿਆਦਾ ਨਾ ਤਸ਼ੱਦਦ, ਕਹਿਣ ਦਾ ਭਾਵ ਉਹਨੀ ਉੱਥੋਂ ਮੈਨੂੰ ਫੋਨ ਕੀਤਾ ਵੀ ਤੂੰ ਜਲਦੀ ਆ, ਇਕੱਲਾ ਨਾ ਆਈ, ਹੋ ਸਕਦਾ ਕੋਈ ਅੰਦਰ ਹੈ।
ਜੀ। ਹਾਂ,
ਇਹ ਵੀ ਮੈਨੂੰ ਸਪੈਸ਼ਲ ਰਾਹ 'ਚ ਭੈਣ ਉਹਨਾਂ ਦੀ ਨੇ ਫੋਨ ਕੀਤਾ।
ਚਲੋ
ਗਗਨ ਤਾਂ ਆਇਆ ਹੀ ਆਇਆ, ਉਹਨੇ ਸਿਸਟਰ ਦਾ ਵੀ ਮੈਨੂੰ ਫੋਨ ਆਇਆ ਵੀ ਤੁਸੀਂ ਇਕੱਲੇ ਨਹੀਂ ਅੰਦਰ ਵੜਨਾ।
ਧੰਨਵਾਦ। ਚਲੋ ਪਤਾ ਨਹੀਂ ਕੀ ਕੀ ਪਲੈਨਿੰਗਾਂ ਹੋਣੀ ਉਹਨਾਂ ਦੀਆਂ ਵਿੱਚ, ਦਿਖਾ ਦਿਓ ਇੱਕ ਵਾਰੀ। ਪਰ ਬਹੁਤ ਮੰਦਭਾਗੀ ਘਟਨਾ ਹੈ। ਗੱਡੀ ਕਿਤੇ ਨਾ ਕਿਤੇ ਤਾਂ ਗਈ ਹੋਊਗੀ, ਸੀਸੀਟੀਵੀ ਕੈਮਰੇ ਖੰਗਾਲਣੇ ਚਾਹੀਦੇ ਆ ਕਿ ਗੱਡੀ ਕਿੱਧਰ ਨੂੰ ਗਈ, ਰਾਹੋਂ ਰੋਡ ਵਾਲੇ ਸਾਈਡ ਤੇ ਗਈ ਆ, ਬੰਗਾ ਰੋਡ ਵਾਲੀ ਸਾਈਡ ਤੇ ਗਈ ਹੈ, ਗੜ੍ਹਸ਼ੰਕਰ ਰੋਡ ਵਾਲੀ ਸਾਈਡ ਤੇ ਗਈ, ਕਿੱਧਰ ਗਈ ਹੈ, ਉਹ ਟਰੇਸ ਹੋਣੀ ਬਹੁਤ ਜ਼ਰੂਰੀ ਹੈ।
ਹਾਂਜੀ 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 ਬਿਲਕੁਲ ਭਾਜੀ।
ਕਿਉਂਕਿ ਜੇ ਅੱਜ ਇਹਨਾਂ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ, ਹੋ ਸਕਦਾ ਕੱਲ੍ਹ ਨੂੰ ਕਿਸੇ ਹੋਰ ਦੀ ਦੁਕਾਨ ਦੀ ਵਾਰੀ ਆ ਜਾਵੇ, ਤਾਂ ਪੁਲਿਸ ਨੂੰ ਇਸ ਚੀਜ਼ ਨੂੰ ਬਹੁਤ ਗੰਭੀਰਤਾ ਨਾਲ ਲੈਣਾ ਚਾਹੀਦਾ।
ਕਿਸੇ ਹਾਂਜੀ ਬਿਲਕੁਲ ਬਿਲਕੁਲ ਹਾਂਜੀ।
ਜੀ ਭਾਈ ਜੀ, ਤੁਸੀਂ ਕਹਿ ਰਹੇ ਸੀ?
ਹਾਂਜੀ, ਹੋ ਸਕਦਾ, ਲੇਕਿਨ ਜਿਵੇਂ ਜੇ ਖੜੀ ਹੁੰਦੀ ਤਾਂ ਗਗਨ ਜੀ ਸ਼ਾਇਦ ਦੇਖ ਲੈਂਦੇ, ਫਿਰ ਗੱਡੀ ਦਾ ਨੰਬਰ ਨੋਟ ਨੋਟ
ਹਾਂ, ਨਹੀਂ ਨਹੀਂ, ਹੋ ਸਕਦਾ ਪਿੱਛੇ ਜ਼ਰੂਰ ਹੋ ਸਕਦੀ ਹੈ, ਜਿਹੜਾ ਪਿੱਛੇ ਆ, ਪਿੱਛੇ ਖਾਂਦੀ ਆ।
ਹੋਊਗੀ ਨੇੜੇ ਤੇੜੇ ਹੀ।
ਹਾਂਜੀ ਹਾਂਜੀ,
ਜੇ ਨੇੜੇ ਤੇੜੇ ਨਾ ਹੁੰਦੀ, ਇੰਨੀ ਛੇਤੀ ਉਹ ਭੱਜ ਨਹੀਂ ਸੀ ਸਕਦੇ,
ਇੰਨੀ ਛੇਤੀ ਭੱਜ ਨਹੀਂ ਸਕਦੇ ਸੀ, ਸਹੀ ਗੱਲ ਹੈ ਭਾਜੀ।
ਕਿਉਂਕਿ ਉਹ ਸਮਾਨ ਚੱਕ ਕੇ ਲੈ ਕੇ ਗਏ ਨਾ।
ਸਮਾਨ ਲੈ ਕੇ ਗਏ ਹੋਣੇ।
ਜੇ ਨੇੜੇ ਤੇੜੇ ਨਾ ਹੁੰਦੀ ਫਿਰ ਉਹਨੇ ਏਦਾਂ ਹੀ ਭੱਜਣਾ ਸੀ ਖਾਲੀ ਹੱਥ।
ਬਿਲਕੁਲ ਬਿਲਕੁਲ ਭਾਜੀ,
ਇਹ ਉਹਨਾਂ ਨੂੰ ਇਹ ਵੀ ਪਤਾ ਹੋਣਾ ਕਿ ਤੁਹਾਡਾ ਘਰ ਨੇੜੇ, ਤਾਂ ਉਨੀ ਦੇਰ ਚ ਭੱਜ ਗਏ।
ਭੱਜ ਗਏ। ਹਾਂਜੀ ਬਿਲਕੁਲ, ਇਹ ਵੀ ਪਤਾ ਹੋਣਾ ਕਿਉਂਕਿ ਵਾਕਫ ਹੀ ਹੋ ਸਕਦਾ ਬੰਦਾ ਜਿਹਨੂੰ ਪਤਾ ਵੀ ਮੇਰੇ ਗੱਲੇ ਦੇ ਵਿੱਚ ਕੈਮਰਾ ਵੀ ਪਿਆ।
ਹਾਂ,
ਤਿੰਨ ਦਿਨ ਪਹਿਲਾਂ ਮੈਨੂੰ ਕੈਮਰਾ ਮਿਲਿਆ, ਉਹ ਤਿੰਨ ਦਿਨ ਪਹਿਲਾਂ ਹੀ ਬਾਹਰੋਂ ਦੋਸਤ ਮੇਰੇ ਨੇ ਭੇਜਿਆ ਸੀ, ਮੈਂ ਦੇ ਕੇ, ਮੈਂ ਖੋਲ੍ਹਿਆ ਵੀ ਨਹੀਂ ਹਾਲੇ।
ਕੋਈ ਜ਼ਿਆਦਾ ਹੀ ਕਰੀਬੀ ਲੱਗਦਾ ਫਿਰ, ਜ਼ਿਆਦਾ ਹੀ ਕਰੀਬੀ ਕੋਈ ਲੱਗਦਾ।
ਹਾਂਜੀ ਤੇ
ਹੂੰ ਚਲੋ, ਪਰਮਾਤਮਾ ਨੇ ਫਿਰ ਵੀ ਬਹੁਤ ਬਚਾਅ ਕੀਤਾ।
ਹਾਂਜੀ, ਬਿਲਕੁਲ ਬਿਲਕੁਲ।
ਔਰ ਸਾਡੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਕਿ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ, ਜੋ ਇਹਨਾਂ ਦਾ ਨੁਕਸਾਨ ਉਹਦੀ ਭਰਪਾਈ ਹੋਣੀ ਚਾਹੀਦੀ ਆ। ਕੈਮਰੇ ਆਲੇ ਦੁਆਲੇ ਖੰਗਾਲੇ ਜਾਣੇ ਚਾਹੀਦੇ, ਕਿਉਂਕਿ ਘਰਾਂ ਦੇ ਬਾਹਰ ਬਹੁਤ ਸਾਰੇ ਕੈਮਰੇ ਲੱਗੇ ਹੁੰਦੇ ਆ, ਪ੍ਰਸ਼ਾਸਨ ਦੇ ਆਪਣੇ ਬਹੁਤ ਸਾਰੇ ਕੈਮਰੇ ਆ, ਔਰ ਇਹ ਇਹਨਾਂ ਚੋਰਾਂ ਦਾ ਫੜ ਹੋਣਾ ਬਹੁਤ ਜ਼ਰੂਰੀ, ਕਿਉਂਕਿ ਕਿਉਂਕਿ ਸ਼ਹਿਰ ਦੇ ਅੰਦਰ ਹੀ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ।
ਹਾਂਜੀ,
ਅੱਜ ਇਹਨਾਂ ਨੇ ਇਹਨਾਂ ਨਾਲ ਘਟਨਾ ਹੋਈ ਹੈ, ਕੱਲ੍ਹ ਨੂੰ ਕਿਸੇ ਹੋਰ ਨਾਲ ਨਾ ਹੋਵੇ, ਇਸ ਕਰਕੇ ਜਿਹੜੇ ਪ੍ਰਬੰਧ ਆ ਪੁਖਤਾ ਹੋਣੇ ਚਾਹੀਦੇ ਆ।
ਪੁਖਤਾ ਹੋਣੇ, ਬਿਲਕੁਲ ਭਾਜੀ। ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਆ ਕੇ ਉਹਨੂੰ।
ਕੋਈ ਇੰਸ਼ੋਰੈਂਸ ਸੀ ਤੁਹਾਡੇ ਕੋਲ?
ਨਹੀਂ ਭਾਜੀ, ਇੱਥੇ ਇੰਸ਼ੋਰੈਂਸ ਭਾਜੀ ਕਦੀ ਲੋੜ ਨਹੀਂ ਪਈ। ਆਪਾਂ ਬੰਦੇ ਉਹੀ ਆ, ਦਿਹਾੜੀ ਦਾ ਕਰਨੇ ਵਾਲੇ, ਦਿਹਾੜੀ ਸ਼ਾਮ ਨੂੰ ਖਾਣੇ ਵਾਲੇ।
ਅੱਛਾ, ਮੈਂ ਵੀ ਇਹ ਗੱਲ ਭਾਈ ਸਮਝਦਾ ਕਿ ਪੜਤਾ ਬਹੁਤਾ ਨਹੀਂ ਹੁੰਦਾ, ਸੇਲ ਚਲੋ ਹੋ ਜਾਂਦੀ ਹੈ, ਲੋਕ ਆਈ ਜਾਈ ਜਾਂਦੇ ਆ, ਆਂਢੀ ਗੁਆਂਢੀ ਨੂੰ ਐ ਲੱਗਦਾ ਕਿ ਪਤਾ ਨਹੀਂ ਕਿੰਨੀ ਕੁ ਸੇਲ ਹੈ, ਲੇਕਿਨ ਪੜਤਾ ਉਨਾ ਕੀ ਹੁੰਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਕਿੰਨੀ ਖਾਣੀ। ਹਾਂਜੀ ਹਾਂਜੀ, ਬਿਲਕੁਲ
ਮੇਰਾ ਖਿਆਲ ਤੁਹਾਡੀ ਤਿੰਨ ਚਾਰ ਮਹੀਨੇ ਦੀ ਕਮਾਈ ਲੈ ਕੇ ਆਉਣੇ ਆ, ਬਚਤ ਜਿਹੜੀ ਆ।
ਬਿਲਕੁਲ ਭਾਜੀ, ਬਿਲਕੁਲ। ਜੋ ਮੈਨੂੰ ਮੇਰਾ ਅੰਦਾਜ਼ਾ ਹੈਗਾ ਆ, ਜੋ ਵੀ ਹਿਸਾਬ ਕਿਤਾਬ ਹੈ, ਪੈਂਤੀ ਚਾਲੀ ਹਜ਼ਾਰ ਦਾ ਨੁਕਸਾਨ ਹੋਇਆ। ਹਾਂਜੀ, ਮੈਂ ਸਤਾਰਾਂ ਹਜ਼ਾਰ ਦਾ ਇਨਵਰਟਰ ਰਖਾਇਆ ਸੀ ਹੁਣੇ ਥੋੜ੍ਹਾ ਚਿਰ ਪਹਿਲਾਂ।
ਮੋਰੇ ਸੋਚਿਆ ਹੋਣਾ ਗਰਮੀ ਹੈ।
ਹਾਂਜੀ ਹਾਂਜੀ, ਗਰਮੀ ਆ ਬਿਲਕੁਲ, ਇਹਦੇ ਕਰਕੇ ਹੀ ਥੋੜ੍ਹਾ ਜਿਹਾ ਮਨ ਨੂੰ ਇਹ ਲੱਗਦਾ ਵੀ ਅਸੀਂ ਆਪ ਮਿਹਨਤ ਕਰਕੇ ਪੈਸੇ ਲਾਏ ਸੀਗੇ ਅਤੇ ਚਲੋ ਬਾਕੀ ਜੋ ਪਰਮਾਤਮਾ ਦੇ ਹੱਥ ਵੱਸ ਹੈ।
ਪ੍ਰਸ਼ਾਸਨ ਵੀ ਬਹੁਤ ਲੇਟ ਪਹੁੰਚਿਆ, ਪੰਜ ਵਜੇ ਸਵੇਰੇ। ਪ੍ਰਸ਼ਾਸਨ ਵੀ ਸਵੇਰੇ ਪੰਜ ਵਜੇ ਪਹੁੰਚਿਆ, ਰਾਤ ਦੇ ਡੇਢ ਵਜੇ ਕਾਲ ਕੀਤੀ ਉਹ।
ਭਾਜੀ, ਤੁਸੀਂ ਪੈਂਤੀ ਚਾਲੀ ਹਜ਼ਾਰ ਦਾ ਨੁਕਸਾਨ ਦੱਸ ਰਹੇ, ਉਹ ਇਨਵਰਟਰ ਤਾਂ ਬਾਕੀ ਸਮਾਨ ਪਾ ਕੇ ਹੋ ਗਿਆ, ਕੈਮਰਾ ਜ਼ਿਆਦਾ ਮਹਿੰਗਾ ਹੋਣਾ ਮੇਰੇ ਖਿਆਲ।
ਕੈਮਰਾ ਤਾਂ ਭਾਜੀ ਮੈਨੂੰ ਹਾਲੇ ਇਹ ਵੀ ਨਹੀਂ ਪਤਾ, ਮੈਂ ਖੋਲ੍ਹ ਕੇ ਵੀ ਨਹੀਂ ਦੇਖਿਆ ਸੀ। ਸੋਨੀ ਕੰਪਨੀ ਦਾ ਸੀਗਾ, ਛੋਟਾ ਜਿਹਾ।
ਇਹ ਫੋਟੋਆਂ ਕਲਿੱਕ ਕਰਨ ਵਾਲਾ ਸੀ,
ਹਾਂਜੀ ਬਿਲਕੁਲ, ਨਿਊ ਮਾਡਲ ਆਇਆ ਸੀ ਬਾਹਰੋਂ, ਮੇਰਾ ਦੋਸਤ ਇੰਗਲੈਂਡ 'ਚੋਂ ਲੈ ਕੇ ਆਇਆ ਸੀ।
ਚਲੋ ਪੱਚੀ ਤੀਹ ਹਜ਼ਾਰ ਦਾ ਤਾਂ ਉਹ ਵੀ ਹੋਊਗਾ।
ਹਾਂਜੀ, ਇੰਗਲੈਂਡ 'ਚੋਂ ਲੈ ਕੇ ਆਇਆ ਸੀ। ਉਹਦਾ ਉਹਦਾ ਤਾਂ ਮੈਂ ਕੋਈ ਵਿੱਚ ਦੱਸੇ ਨਹੀਂ ਰਿਹਾ ਤੁਹਾਨੂੰ ਵੀ ਉਹ ਵੀ ਉਹ ਮੈਂ ਪੜ੍ਹਦੇ ਨਾ।
ਉਹ ਉਹ ਤੋਹਫਾ ਸੀ ਨਾ।
ਹਾਂ ਬਿਲਕੁਲ, ਮੈਂ ਵਾਈਫ ਨੂੰ ਦੇਣਾ ਸੀ, ਉਹ ਮੇਰੇ ਤੋਂ ਮੋਬਾਇਲ ਮੰਗਦੀ ਸੀ, ਮੈਂ ਉਹਨੂੰ ਫੋਨ ਉਹ ਦੇ, ਮੈਂ ਕਿਹਾ ਚਲੋ ਕੈਮਰੇ ਨਾਲ, ਕਹਿੰਦੀ ਸੀ ਵੀ ਮੈਨੂੰ ਕ ਕੋਈ ਚੀਜ਼ ਵਧੀਆ ਕਲਿੱਕ ਵਾਲੀ ਚਾਹੀਦੀ ਹੈ।
ਅਤੇ ਦੇਖੋ ਸਰ, ਤੁਹਾਡਾ ਆਪਾਂ ਟੈਕਨੀਕਲੀ ਦੇਖੀਏ ਪੰਜਾਹ ਸੱਠ ਸੱਤਰ ਹਜ਼ਾਰ ਦਾ ਨੁਕਸਾਨ ਹੋ ਗਿਆ, ਲੇਕਿਨ ਜਿਹੜੇ ਚੋਰ ਆ ਉਹਨਾਂ ਨੇ ਤਾਂ ਕੌਡੀਆਂ ਦੇ ਭਾਅ 'ਚ ਵੇਚਣਾ।
ਉਹਨਾਂ ਦੇ ਜੀ। ਬਿਲਕੁਲ ਬਿਲਕੁਲ ਭਾਈ।
ਤੁਹਾਡਾ ਸਤਾਰਾਂ ਹਜ਼ਾਰ ਦਾ ਬੈਟਰਾ ਪਤਾ ਨਹੀਂ ਕਿੰਨੇ ਕੁ ਹਜ਼ਾਰ 'ਚ, ਇੱਕ ਹਜ਼ਾਰ ਦੋ ਹਜ਼ਾਰ ਤਿੰਨ 'ਚ ਪਤਾ ਨਹੀਂ ਕਿੰਨੇ 'ਚ ਵੇਚਣਾ।
ਹਾਂਜੀ ਹਾਂਜੀ, ਬਿਲਕੁਲ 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 ਸਹੀ ਗੱਲ ਹੈ ਤੁਹਾਡੀ।
ਔਰ ਨਕੇਲ ਉਹਨਾਂ ਨੂੰ ਪੈਣੀ ਚਾਹੀਦੀ ਜਿਹੜੇ ਇਹ ਮਾਲ ਖਰੀਦਦੇ ਆ। ਅਸੀਂ ਬੜੀ ਵਾਰ ਪ੍ਰਸ਼ਾਸਨ ਦੇ ਅੱਗੇ ਬੇਨਤੀ ਕਰ ਚੁੱਕੇ ਹਾਂ, ਚੋਰਾਂ ਨੂੰ ਵੀ ਫੜ ਹੋਣਾ, ਚੋਰਾਂ ਦਾ ਫੜਨਾ ਬਹੁਤ ਜ਼ਰੂਰੀ ਆ, ਉਹਨਾਂ ਨੂੰ ਸਲਾਖਾਂ ਪਿੱਛੇ ਕਰੋ, ਲੇਕਿਨ ਜਿਹੜੇ ਚੋਰਾਂ ਤੋਂ ਮਾਲ ਖਰੀਦਦੇ ਆ ਪਹਿਲਾਂ ਨਕੇਲ ਉਹਨਾਂ ਦੇ ਪਵੇ, ਪਹਿਲਾਂ ਸੰਗਲ ਉਹਨਾਂ ਦੇ ਪੈਰਾਂ ਨੂੰ ਪੈਣ, ਤਾਂ ਹੀ ਜਿਹੜੇ ਹਾਲਾਤ ਸੁਧਰਨੇ ਆ।
ਹਾਂਜੀ, ਉਹਨਾਂ ਤੋਂ ਬਿਲਕੁਲ ਬਿਲਕੁਲ ਭਾਜੀ, ਸਹੀ ਗੱਲ ਹੈ। ਇੱਥੇ ਕੁਆੜ ਦੇ ਮਾਲ ਜਿਹੜਾ ਤੁਸੀਂ ਜਿੱਥੇ ਵੀ ਦੇਖੋ, ਉਹ ਚੁੱਪਚਾਪ ਬਿਨਾਂ ਕਿਸੇ ਪ੍ਰੂਫ ਤੋਂ ਸਮਾਨ ਲੈ ਲੈਂਦੇ, ਚਾਹੇ ਨਵਾਂ ਆ ਚਾਹੇ ਪੁਰਾਣਾ ਆ। ਉਹਨਾਂ ਨੂੰ ਚਾਹੀਦਾ ਹੈਗਾ ਉਹਦੀ ਪੂਰੀ ਵੈਰੀਫਿਕੇਸ਼ਨ ਕਰਕੇ ਉਹ ਤੋਂ ਲੈਣਾ ਚਾਹੀਦਾ।
ਦੇਖੋ, ਆਪਾਂ ਨੂੰ ਕੋਈ ਝਿਜਕ ਨਹੀਂ ਆ, ਬਹੁਤੇ ਤਾਂ ਕੁਝ ਕਬਾੜੀਏ ਕੰਮ ਹੀ ਇਹੀ ਕਰਦੇ ਆ।
ਬਿਲਕੁਲ ਇਹੀ ਕਰਦੇ ਜੀ।
ਔਰ ਪ੍ਰਸ਼ਾਸਨ ਨੂੰ ਪਤਾ ਹੀ ਆ, ਜਦ ਤੱਕ ਉਹਨਾਂ ਨੂੰ ਚੱਕ ਕੇ ਸਹੀ ਜਗ੍ਹਾ ਤੇ ਨਹੀਂ ਰੱਖਦੇ, ਮਤਲਬ ਸਲਾਖਾਂ ਦੇ ਪਿੱਛੇ ਨਹੀਂ ਕਰਦੇ, ਸੁਧਾਰ ਘਰ 'ਚ ਨਹੀਂ ਭੇਜਦੇ, ਤਦ ਤੱਕ ਸ਼ਹਿਰ ਦਾ ਸੁਧਾਰ ਹੋਣਾ ਔਖਾ।
ਹਾਂਜੀ ਹਾਂਜੀ, ਬਿਲਕੁਲ, ਹਾਂਜੀ, ਬਿਲਕੁਲ ਸਰ, ਬਿਲਕੁਲ। ਤੁਸੀਂ ਹਾਲਾਤ ਦੇਖ ਲਓ ਸਾਡੇ ਇੱਥੇ, ਕਦੀ ਅੱਜ ਤੱਕ ਮੈਂ ਨਹੀਂ ਇੱਥੇ ਜਿੰਨਾ ਚਿਰ ਮੈਂ ਦਸ ਸਾਲਾਂ 'ਚ ਬੈਠੇ ਨੂੰ ਹੋ ਗਿਆ ਨਾ ਆਪਾਂ ਇੱਥੇ ਕੋਈ ਚੋਰੀ ਹੋਣ ਦਿੱਤੀ ਹੈ, ਔਰ ਆਪਾਂ ਹੀ ਰੋਕਦੇ ਹਾਂ, ਉਹ ਸਾਡੇ ਨਾਲ ਹੀ ਹੋ ਗਿਆ।
ਚਲੋ ਫਿਰ ਵੀ ਜਾਨ ਹੈ ਜਹਾਨ ਹੈ।
ਬਸ।
ਅੱਗੇ ਤੋਂ ਮੈਂ ਤਾਂ ਤੁਹਾਨੂੰ ਇਹੀ ਬੇਨਤੀ ਕਰੂੰਗਾ ਜੀ, ਸੈਂਟਰ ਲੌਕ ਜ਼ਰੂਰ ਰੱਖੋ।
ਹਾਂਜੀ, ਬਿਲਕੁਲ ਭਾਜੀ। ਹਾਂਜੀ ਭਾਜੀ, ਮੈਂ ਕਰਿਆ ਜੀ ਗੱਲਬਾਤ।
ਹਾਂ, ਚੋਰ ਪੱਟ ਦਿੰਦੇ ਕਟਰ ਨਾਲ ਫਿਰ ਵੀ, ਪਰ ਫਿਰ ਵੀ ਜਿੰਨੇ ਪ੍ਰਬੰਧ ਆਪਾਂ ਕਰ ਲਏ ਉਹ ਵੀ ਚੰਗਾ ਜੀ।
ਹਾਂਜੀ, ਜਿੰਨਾ ਕਰ ਸਕਦੇ ਹਾਂ। ਹਾਂਜੀ, ਬਿਲਕੁਲ ਭਾਜੀ।
ਚਲੋ, ਪੁਲਿਸ ਨੇ ਕੀ ਆਸ਼ਵਾਸਨ ਦਿੱਤਾ ਜੀ?
ਪੁਲਿਸ ਕਹਿੰਦੀ ਜਲਦ ਤੋਂ ਜਲਦ ਅਸੀਂ ਤੁਹਾਡਾ ਮਸਲਾ ਹੱਲ ਕਰਾਂਗੇ।
ਚਲੋ ਕੈਮਰੇ ਖੰਗਾਲ ਲੈਣ ਜੀ ਤਾਂ ਕਲੂ ਮਿਲ ਸਕਦਾ।
ਹਾਂਜੀ, ਬਿਲਕੁਲ।
ਉਮੀਦ ਕਰਦੇ ਆ ਪੁਲਿਸ ਜਲਦ ਤੋਂ ਜਲਦ ਦੋਸ਼ੀਆਂ ਦੀ ਭਾਲ ਕਰਕੇ ਉਹਨਾਂ ਨੂੰ ਸਲਾਖਾਂ ਪਿੱਛੇ ਕਰੇ, ਕਿਉਂਕਿ ਇਹ ਬਹੁਤ ਵੱਡੀ ਘਟਨਾ ਜੇ ਇਹਨਾਂ ਨਾਲ ਵਾਪਰੀ ਹੈ ਤਾਂ ਕਿਸੇ ਹੋਰ ਨਾਲ ਵੀ ਵਾਪਰ ਸਕਦੀ ਹੈ। ਪਰਲੇ ਪਾਸੇ ਵੀ ਕਰਿਆਨੇ ਦੀ ਦੁਕਾਨ ਨਜ਼ਰ ਆ ਰਹੀ ਹੈ, ਇੱਧਰ ਵੀ ਕਾਫੀ ਸਾਰਾ ਸਮਾਨ ਬਾਹਰ ਨਜ਼ਰ ਆ ਰਿਹਾ, ਤਾਂ ਜੇ ਇਹਨਾਂ ਨਾਲ ਘਟਨਾ ਵਾਪਰੀ ਤਾਂ ਕਿਸੇ ਹੋਰ ਨਾਲ ਨਾ ਵਾਪਰੇ, ਉਹਦੇ ਕਰਕੇ ਪੁਲਿਸ ਨੂੰ ਪਹਿਲਾਂ ਹੀ ਪੁਖਤਾ ਪ੍ਰਬੰਧ ਕਰ ਲੈਣੇ ਚਾਹੀਦੇ। ਔਰ ਜੇ ਇੰਨਾ ਹਿਆ ਖੁੱਲ੍ਹ ਗਿਆ ਕਿ ਸ਼ਰੇਆਮ ਸ਼ਟਰ ਪੱਟ ਕੇ ਆ ਚੱਲਦੇ ਰੋਡ ਤੇ, ਜਿੱਥੇ ਆਲੇ ਦੁਆਲੇ ਬਹੁਤ ਜ਼ਿਆਦਾ ਵਸੋਂ ਆ, ਜੇ ਇੱਥੇ ਉਹਨਾਂ ਨੇ ਇਹ ਕਾਂਡ ਕੀਤਾ, ਕਿਉਂਕਿ ਜਿਹੜਾ ਸ਼ਟਰ ਚੱਕਿਆ, ਲੋਕ ਭੰਨੇ ਆ, ਖੜਾਕਾ ਤਾਂ ਹੋਇਆ ਹੋਊਗਾ, ਸਾਹਮਣੇ ਬਿਲਕੁਲ ਘਰ ਹੈ, ਤਾਂ ਜੇ ਉਹਨਾਂ ਦੇ ਇੰਨੇ ਹਿਆ ਖੁੱਲ੍ਹੇ ਆ ਤਾਂ it means ਕੱਲ੍ਹ ਨੂੰ ਕੋਈ ਹੋਰ ਵਾਰਦਾਤ ਵੀ ਕਰ ਸਕਦੇ। ਹੌਸਲੇ ਬਹੁਤ ਖੁੱਲ੍ਹੇ ਆ ਚੋਰਾਂ ਦੇ, ਉਹਨਾਂ ਦੇ ਹੌਸਲੇ ਜਿਹੜੇ ਪਸਤ ਕਰਨੇ, ਉਹਨਾਂ ਦੇ ਮਨ 'ਚ ਡਰ ਪਵੇ, ਉਸ ਲਈ ਸਟ੍ਰਿਕਟ ਐਕਸ਼ਨ ਲੈਣੇ ਬਹੁਤ ਜ਼ਰੂਰੀ ਆ। ਬਹੁਤ ਬਹੁਤ ਸ਼ੁਕਰੀਆ, ਬਣੇ ਰਹਿਣਾ pb32 Nawanshahr ਛੋਟੀ ਵੀ dinesh suri, camera person ਜੀ ਕੋਲ ਇਜਾਜ਼ਤ ਦਿਓ, ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।